ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਨਹੀ ਭਰਿਆ ਮੈਂ ਫਿਰਾਂ, ਲੋਕ ਕਹੇ ਦਰਵੇਸ਼।
ਇਸ ਇਲਾਕੇ ਦੀ ਗੁਲਾਮੀ ਵਾਸਤੇ ਆਇਆ ਹਾਂ, ਸਿਆਸਤ ਕਰਨ ਨਹੀਂ ਆਇਆ।
Faridkot ਵਾਸੀ ਹੰਸਰਾਜ ਹੰਸ ਨੂੰ ਦਰਵੇਸ਼ ਸਮਝ ਜਿਤਾਉਣਗੇ ਜਾਂ ਨਹੀਂ, ਇਹ ਤਾਂ 4 ਜੂਨ ਨੂੰ ਪਤਾ ਲੱਗਣਾ ਹੈ, ਪਰ ਬਾਬਾ ਫਰੀਦ ਅੱਗੇ ਨਤਮਸਤਕ ਹੋ ਹੰਸਰਾਜ ਹੰਸ ਨੇ ਅੱਜ ਚੋਣ ਮੁਹਿੰਮ ਦਾ ਆਗਾਜ਼ ਕਰ ਦਿੱਤਾ ਹੈ।
ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਨਹੀ ਭਰਿਆ ਮੈਂ ਫਿਰਾਂ, ਲੋਕ ਕਹੇ ਦਰਵੇਸ਼। ਫਰੀਦਾ ਐਸਾ ਹੋਏ ਰਹੋ ਜੈਸੇ ਕੱਖ ਮਸੀਤ, ਪੈਰਾਂ ਹੇਠ ਲਤਾੜੀਐ, ਫਿਰ ਵੀ ਨਾ ਛਾੜੇ ਪ੍ਰੀਤ।
ਮੈਂ ਇਸ ਸ਼ਹਿਰ ਦੀ, ਇਸ ਇਲਾਕੇ ਦੀ ਗੁਲਾਮੀ ਵਾਸਤੇ ਆਇਆ ਹਾਂ, ਸਿਆਸਤ ਕਰਨ ਨਹੀਂ ਆਇਆ।
ਵੈਸੇ ਤਾਂ ਹਲਕਾ Faridkot ਦੇ ਹਿੱਸੇ ਸਿਆਸੀ ਲੀਡਰਾਂ ਦੀ ਥਾਂ ਪਹਿਲਾਂ ਵੀ ਸੁਰ ਹੀ ਆਏ ਸਨ, ਮੁਹੰਮਦ ਸਦੀਕ ਇੱਥੋਂ ਜਿੱਤੇ ਸੀ ਤੇ ਮੈਂਬਰ ਪਾਰਲੀਮੈਂਟ ਬਣੇ। ਹੁਣ ਇਸ ਵਾਰ ਵੀ Faridkot 'ਚ ਮੁਕਾਬਲਾ ਦਿਲਚਸਪ ਹੈ, ਕਿਉਂਕਿ BJP ਵੱਲੋਂ ਨੇ ਸੂਫੀ ਗਾਇਕ ਹੰਸਰਾਜ ਹੰਸ ਤੇ ਆਮ ਆਦਮੀ ਪਾਰਟੀ ਵੱਲੋਂ ਨੇ ਕਰਮਜੀਤ ਅਨਮੋਲ, ਜੋ ਗਾਇਕ ਵੀ ਨੇ ਤੇ ਕਾਮੇਡੀਅਨ ਵੀ।